ਜਮਾ ਟਰੈਕਟਰ ਕਲੀਅਰ ਹੈ, ਰੰਗ ਰੁੰਗ ਜਮਾ ਓਰੀਜਨਲ ਆ ਸਾਰਾ।
ਠੀਕ ਹੈ ਜੀ। ਇੰਜਨ ਗੇਅਰ ਦਾ ਜਮਾ ਸੀਲਡ?
ਜਮਾ ਵੀਰੇ ਬਿਲਕੁਲ ਓਕੇ ਹੈ ਜੀ। ਵੀਰੇ ਫਾਸਟ ਪਾਰਟੀ ਦਾ ਜੀ, ਬਿਲਕੁਲ ਕੋਰਾ ਟਰੈਕਟਰ ਹੈ, ਇੰਜਨ ਗੇਅਰ ਦਾ ਜਮਾ ਨਵਾਂ ਜੀ।
ਠੀਕ ਹੈ ਜੀ। ਟਾਇਰ ਨਾਲ ਦੇ ਨੇ ਬਾਈ, ਟਰੈਕਟਰ ਚੈੱਕ ਕਰ ਸਕਦੇ ਹੋ ਅਲੱਗ ਤੋਂ।
ਅੱਠ ਸੌ ਘੰਟਾ ਚੱਲਿਆ ਹੋਇਆ ਜੀ ਇਹ।
ਕਲੱਚ ਅੱਠ ਸੌ ਘੰਟਾ,
ਹਾਂਜੀ ਹਾਂਜੀ ਟਰੈਕਟਰ ਜਮਾ ਕੋਰਾ ਜੀ, ਰੰਗ ਪੇਂਟ ਦੀ ਜ਼ਿੰਮੇਵਾਰੀ ਹੋਊਗੀ, ਕੋਈ ਰੰਗ ਪੇਂਟ ਨਹੀਂ ਟਰੈਕਟਰ।
ਠੀਕ,
ਇਹ ਸੱਤ ਸੌ ਘੰਟਾ ਚੱਲਿਆ ਹੋਇਆ ਵੀਰੇ ਜਮਾ।
ਸੱਤ ਸੌ ਘੰਟਾ ਚੱਲਿਆ ਹੋਇਆ। ਤੇ ਮਾਡਲ ਇਹ ਕਿੰਨੇ ਆ ਗਿਆ ਬਾਈ?
ਇੱਕੀ ਮਾਡਲ ਹੈ, ਇੱਕੀ ਮਾਡਲ ਜੀ।
ਇੱਕੀ ਮਾਡਲ ਆ ਗਿਆ। ਤੇ ਰੇਟ? ਲਓ ਵੀ ਮਿੱਤਰੋ, ਆਪਾਂ barnala tractor mandi ਤੇ ਪਹੁੰਚੇ, ਨਾਲ ਸਾਡੇ ਵੀਰ ਜੁੜੇ ਦਲਜੀਤ।
ਅੱਠ ਚਾਲੀ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਬਾਈ?
ਵਧੀਆ ਜੀ, ਵਧੀਆ ਵਧੀਆ, ਪੂਰੇ ਵਧੀਆ ਜੀ।
ਚੜ੍ਹਦੀ ਕਲਾ? ਠੀਕ ਹੈ। ਤੇ ਕਿੰਨੇ ਕੁ ਟਰੈਕਟਰ ਨੇ ਦਲਜੀਤ?
ਟਰੈਕਟਰ ਵੀਰੇ ਹੈਗੇ ਨੇ ਪੰਜ ਜੀ ਆਪਣੇ ਕੋਲੇ ਹੁਣ।
ਪੰਜ।
ਹਾਂਜੀ ਹਾਂਜੀ ਹਾਂ ਜੀ, ਪੂਰੇ ਵਧੀਆ, ਸਾਰੇ ਟਰੈਕਟਰ ਵਧੀਆ ਨੇ ਜੀ, ਜਮਾ ਕਲੀਅਰ ਹੈ ਜੀ ਸਾਰਾ ਕੁਝ।
ਤੇ ਵਧੀਆ ਉੱਚੀਆਂ ਕੰਡੀਸ਼ਨਾਂ ਦੇ ਨੇ, ਕਾਪੀ ਕਾਗਜ਼ਾਂ ਦੇ ਸਾਰਾ ਕੁਝ ਕਲੀਅਰ।
ਹਾਂਜੀ ਹਾਂਜੀ
ਤੇ ਲੋਨ ਕੱਪਾ ਹੋ ਜੂ?
ਲੋਨ ਹਾਂ ਕਰਵਾ ਦਾਂਗੇ ਜੀ।
ਠੀਕ ਹੈ।
ਹਾਂਜੀ,
ਤੇ ਆਜੋ ਹੁਣ ਆਪਾਂ ਨੌ ਸੌ ਤਰੇਹਠ ਤੋਂ ਸਟਾਰਟ ਕਰਦੇ ਹਾਂ ਬਾਈ। ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਅੱਛਾ ਜੀ,
ਹਾਂਜੀ, ਫਾਸਟ ਪਾਰਟੀ ਦਾ ਜੀ, ਜਮਾ ਟਰੈਕਟਰ ਕਲੀਅਰ ਹੈ, ਰੰਗ ਰੁੰਗ ਜਮਾ ਓਰੀਜਨਲ ਆ ਸਾਰਾ।
ਠੀਕ ਹੈ ਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਜਮਾ ਸੀਲਡ?
ਜਮਾ ਵੀਰੇ ਬਿਲਕੁਲ ਓਕੇ ਹੈ ਜੀ, ਕੋਈ ਕਮੀ ਨਹੀਂ ਹੈਗੀ ਟਰੈਕਟਰ 'ਚ।
ਠੀਕ ਹੈ ਜੀ। ਖੁੱਲੇ ਪਲੇਟਫਾਰਮ ਦਾ।
ਹਾਂਜੀ, ਖੁੱਲੇ ਪਲੇਟਫਾਰਮ।
ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜਗਦੀਪ?
ਟਾਇਰ ਵੀਰ ਜੀ ਮੰਨ ਕੇ ਚੱਲੋ ਹੈਗੇ ਨੇ ਸੱਤਰ ਕੁ ਪੈਸੇ ਜੀ ਇਹਦੇ।
ਸੱਤਰ ਕੁ ਪੈਸੇ ਟਾਇਰ ਨੇ, ਸੋਲਾਂ ਨੌ ਅਠਾਈ ਵਾਲੇ ਗੁੱਡੀਅਰ ਦੇ, ਤੇ ਅਗਲੇ ਸੱਤ ਪੰਜਾਹ ਸੋਲਾਂ ਦੇ ਨੇ।
ਹਾਂਜੀ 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 ਹਾਂਜੀ
ਤੇ ਟਰੈਕਟਰ ਚੰਗਾ ਹੈ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮਾਡਲ ਇਹ ਵੀਹ ਆ ਗਿਆ ਸੀ ਬਾਈ ਜੀ। ਤੇ ਰੇਟ ਜਗਦੀਪ?
ਰੇਟ ਵੀਰੇ ਕਰ ਦਾਂਗੇ ਪੰਦਰਾਂ ਹਜ਼ਾਰ ਦੀ ਛੋਟ ਜੀ ਇਹ ਚੋਂ।
ਅੱਛਾ, ਕਿੰਨਾ ਰੇਟ ਹੂੰ?
ਛੇ ਲੱਖ ਸੱਠ ਹਜ਼ਾਰ ਜੀ।
ਛੇ ਲੱਖ ਸੱਠ ਹਜ਼ਾਰ ਡਿਮਾਂਡ ਹੈ, ਪੰਦਰਾਂ ਹਜ਼ਾਰ ਰੁਪਿਆ ਛੋੜ ਹੋ ਜੂ ਬਾਈ ਟਰੈਕਟਰ ਚੋਂ।
ਹਾਂਜੀ ਹਾਂਜੀ
ਟਰੈਕਟਰ ਚੰਗਾ ਕੁੱਲ ਮਿਲਾ ਕੇ ਦੇਖਿਆ ਜਾਵੇ। ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ ਆਪਾਂ, ਸੱਤੀ ਸੌ ਫੋਰਡ ਆ ਗਿਆ, ਇਹਦੇ ਬਾਰੇ ਦੱਸੀ ਬਾਈ।
ਵੀਰੇ ਫਾਸਟ ਪਾਰਟੀ ਦਾ ਜੀ, ਬਿਲਕੁਲ ਕੋਰਾ ਟਰੈਕਟਰ ਹੈ, ਇੰਜਨ ਗੇਅਰ ਦਾ ਜਮਾ ਨਵਾਂ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਜਮਾ ਨਵਾਂ?
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਆਪਾਂ?
ਟਾਇਰ ਵੀਰ ਜੀ ਮੰਨ ਕੇ ਚੱਲੋ ਪਚਾਨਵੇਂ ਪੈਸੇ ਪਏ ਨੇ ਜੀ ਮਗਰਲੇ ਤਾਂ।
ਠੀਕ ਹੈ ਜੀ,
ਹਾਂ, ਮੂਹਰਲੇ ਹੈਗੇ ਨੇ ਪੈਂਤੀ ਕੁ ਪੈਸੇ ਟਾਇਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਜਮਾ ਵੀਰੇ ਜਮਾ ਰੀਜਨ ਵਾਲਾ ਜੀ, ਕੋਈ ਕਮੀ ਨਹੀਂ ਟਰੈਕਟਰ 'ਚ।
ਤੇ ਟਰੈਕਟਰ ਰੰਗ ਪੇਂਟ ਦਾ ਬਾਈ ਜਗਦੀਪ ਉਹਨਾਂ ਨਵਾਂ ਹੈ ਜਮਾ? ਠੀਕ ਆ, ਕੋਈ ਕਮੀ ਨਹੀਂ ਬਾਈ ਕਹਿੰਦਾ, ਰੇਂਜ ਨਾਲ ਹੈ ਜਮਾ। ਟਰੈਕਟਰ ਚੈੱਕ ਕਰ ਸਕਦੇ ਹੋ, ਸੋਹਣਾ ਟਰੈਕਟਰ ਹੈ। ਤੇ ਮਾਡਲ ਇਹ ਕਿੰਨੇ ਆ ਗਿਆ ਸੀ? ਅਠਾਨਵੇਂ ਜੀ?
ਤਰਾਨਵੇਂ ਮਾਡਲ ਜੀ।
ਤਰਾਨਵੇਂ। ਤਰਾਨਵੇਂ ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ ਜਗਦੀਪ?
ਇਹਦਾ ਇੱਕ ਲੱਖ ਸੱਠ ਹਜ਼ਾਰ ਡਿਮਾਂਡ ਦਾ, ਡੇਢ ਡੂਢ ਦਾ ਦੇ ਦਾਂਗੇ ਜੀ।
ਇੱਕ ਲੱਖ ਸੱਠ ਹਜ਼ਾਰ ਡਿਮਾਂਡ ਹੈ ਮਿੱਤਰੋ, ਡੇਢ ਲੱਖ ਦਾ ਇਹ ਟਰੈਕਟਰ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ, ਮਗਰਾੜ ਨਾਲ ਦੇ ਨੇ, ਸਾਤਰੀ ਵਗੈਰਾ ਲੱਗੀ ਹੋਈ ਹੈ।
ਮੜਗਾੜ ਨਾਲ ਦੇ ਨੇ, ਸਾਰਾ ਕੁਝ ਨਾਲ ਦਾ। ਹਾਂਜੀ ਹਾਂਜੀ
ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ F A five star tractor, ਦੇਖ ਸਕਦੇ ਹੋ, ਦੇਗੀ ਚੁੱਲ੍ਹੇ ਵਾਲਾ। ਤੇ ਅਗਲੇ ਰੇਡੀਅਲ ਟਾਇਰ ਪਾਏ ਨੇ, ਬਿਲਕੁਲ ਰੁਪਈਆ ਨੇ ਬਾਈ ਟਾਇਰ। ਆਹ ਮੂਮਣੀਆਂ ਜੀਆਂ ਵੀ ਹਜੇ ਉੱਤੇ ਨੇ, ਦੇਖ ਸਕਦੇ ਹੋ। ਤੇ ਮਗਰਲੇ ਟਾਇਰ ਵੀ ਮੈਨੂੰ ਆ ਪਚਾਨਵੇਂ ਪੈਸੇ ਹੋਣੇ, ਪਚਾਨਵੇਂ ਪੈਸੇ ਟਾਇਰ ਨਾਲ ਦੇ ਨੇ ਬਾਈ।
ਹਾਂ, ਪਚਾਨਵੇਂ ਨਾਲ ਦੇ ਟਾਇਰ ਆ ਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਅਲੱਗ ਤੋਂ ਕਲੱਚ।
ਅੱਠ ਸੌ ਘੰਟਾ ਚੱਲਿਆ ਹੋਇਆ ਜੀ ਇਹ।
ਅੱਠ ਸੌ ਘੰਟਾ, ਅੱਠ ਸੌ ਘੰਟਾ ਚੱਲਿਆ ਹੋਇਆ।
ਹਾਂਜੀ ਹਾਂਜੀ
ਤੇ ਰੰਗ ਪੇਂਟ ਦਾ ਬਿਲਕੁਲ ਰੀਜਨਲ ਹੈ। ਤੇ ਟਰੈਕਟਰ ਦੇਖ ਸਕਦੇ ਹੋ, ਸੀਲਡ ਟਰੈਕਟਰ ਹੈ।
ਵੀਹ ਮਾਡਲ ਦਾ ਰੇਟ ਜਗਦੀਪ?
ਸਾਢੇ ਛੇ ਲੱਖ ਰੁਪਈਆ ਜੀ।
ਸਾਢੇ ਛੇ ਲੱਖ ਰੁਪਿਆ ਤੇ ਵੀਹ ਹਜ਼ਾਰ ਰੁਪਇਆ ਮਾਨਤਾਨ ਹੋ ਜੂ।
ਵੀਹ ਹਜ਼ਾਰ ਮਾਨਦਾਨ ਕਰ ਦਾਂਗੇ ਜੋ ਜੀ। ਹਾਂਜੀ ਹਾਂਜੀ
ਵੀਹ ਹਜ਼ਾਰ ਰੁਪਇਆ ਮਿੱਤਰੋ ਇਹ ਚੋਂ ਸਿੱਧਾ ਮਾਨਤਾਨ ਹੋ ਜੂਗਾ। ਟਰੈਕਟਰ ਚੰਗਾ ਹੈ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਪੰਜਾਹ ਪੰਜਾਹ ਡੀ ਜੌਂਡੀਅਰ। ਦੱਸੀ ਬਾਈ ਇਹਦੇ ਬਾਰੇ ਜਗਦੀਪ।
ਬਾਈ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਤੇਰਾਂ ਮਾਡਲ ਆ ਇਹ।
ਠੀਕ ਹੈ ਜੀ।
ਸਾਢੇ ਚਾਰ ਲੱਖ ਦੀ ਡਿਮਾਂਡ ਹੈ।
ਠੀਕ ਹੈ ਜੀ।
ਮਗਰਲੇ ਟਾਇਰ ਗੁੱਡੀਅਰ ਦੇ ਨਵੇਂ ਨੇ ਜੀ, ਮੂਹਰਲੇ ਬਿਲਕੁਲ ਨਵੇਂ ਨੇ ਪੋਲੋ ਦੇ ਟਾਇਰ ਜੀ।
ਠੀਕ ਹੈ ਜੀ। ਠੀਕ ਹੈ ਜੀ, ਰੇਡੀਅਲ।
ਹਾਂਜੀ, ਰੇਡੀਅਲ ਦੇ ਜੀ।
ਠੀਕ ਹੈ ਜੀ।
ਟਰੈਕਟਰ ਜਮਾ ਕੋਰਾ ਜੀ, ਰੰਗ ਪੇਂਟ ਦੀ ਜ਼ਿੰਮੇਵਾਰੀ ਹੋਊਗੀ, ਕੋਈ ਰੰਗ ਪੇਂਟ ਨਹੀਂ ਟਰੈਕਟਰ ਤੇ।
ਠੀਕ, ਕੋਈ ਰੰਗ ਪੇਂਟ ਨਹੀਂ, ਕਨੋਪੀ ਵਗੈਰਾ ਲੱਗੀ ਹੋਈ ਹੈ ਮਿੱਤਰੋ। ਟਰੈਕਟਰ ਦੇਖ ਸਕਦੇ ਹੋ, ਪੂਰਾ ਚੰਗਾ ਟਰੈਕਟਰ ਹੈ। ਤੇ ਰੇਟ ਕਿੰਨਾ ਆ ਗਿਆ ਬਾਈ ਇਹਦਾ, ਮਾਡਲ ਕਿੰਨਾ ਆ ਗਿਆ?
ਇਹ ਮਾਡਲ ਤੇਰਾਂ ਜੀ, ਸਾਢੇ ਚਾਰ ਲੱਖ ਰੁਪਈਆ ਰੇਟ ਹੈ ਜੀ।
ਠੀਕ ਠੀਕ ਹੈ ਜੀ।
ਇਹਦੇ ਚੋਂ ਪੰਦਰਾਂ ਹਜ਼ਾਰ ਮਾਨਦਾਨ ਕਰ ਦਾਂਗੇ ਬਾਈ।
ਪੰਦਰਾਂ ਹਜ਼ਾਰ ਰੁਪਇਆ ਮਾਨਤਾਨ ਹੋ ਜੂ ਮਿੱਤਰੋ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਐਫ ਏ ਟੂ ਸਟਾਰ ਤੇ ਸਿੰਪਲ ਸਟੀਅਰਿੰਗ ਹੈ। ਟਰੈਕਟਰ ਦੇਖ ਸਕਦੇ ਹੋ ਬਾਈ, ਦੱਸੀ ਇਹਦੇ ਬਾਰੇ।
ਦੋ ਹਜ਼ਾਰ ਅੱਠ ਮਾਡਲ ਹੈ ਜੀ, ਤਿੰਨ ਪਚਵੰਜਾ ਰੇਟ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ ਬਾਈ ਜਗਦੀਪ।
ਟਾਇਰ ਮੰਨ ਕੇ ਚੱਲੋ ਹੈਗੇ ਨਹੀਂ, ਮਗਰਲੇ ਤਾਂ ਅੱਧੋ ਜ਼ਿਆਦੇ ਨੇ ਟਾਇਰ।
ਠੀਕ ਹੈ ਜੀ।
ਹਾਂਜੀ ਹਾਂਜੀ, ਬੀਕੀਟੀ ਦੇ ਨੇ ਮਗਰਲੇ ਟਾਇਰ, ਮੂਹਰਲੇ ਵੀ ਅੱਧੋ ਜ਼ਿਆਦੇ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਚਾਰੇ ਟਾਇਰ ਬੀਕੀਟੀ ਦੇ ਨੇ ਜੀ।
ਚਾਰੇ ਟਾਇਰ ਬੀਕੇਟੀ ਦੇ ਨੇ।
ਹਾਂਜੀ ਹਾਂਜੀ।
ਟਰੈਕਟਰ ਰੰਗ ਪੇਂਟ ਦਾ ਸੋਹਣਾ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਇਹ ਕਿੰਨੇ ਆ ਗਿਆ ਸੀ ਬਾਈ ਜਗਦੀਪ?
ਇਹ ਅੱਠ ਮਾਡਲ ਆ ਜੀ,
ਅੱਠ ਮਾਡਲ ਦਾ ਰੇਟ ਕਿੰਨਾ ਆ ਗਿਆ ਜਗਦੀਪ?
ਤਿੰਨ ਪਚਵੰਜਾ ਰੇਟ ਆ ਜੀ ਇਹਦਾ।
ਤਿੰਨ ਪਚਵੰਜਾ ਰੇਟ ਹੈ, ਬਾਕੀ ਮੌਕੇ ਤੇ ਹੋ ਜੂ, ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਕਰ ਦਾਂਗੇ ਜੀ।
ਮੂਹਰੇ ਆ ਗਿਆ ਛੇ ਸੌ ਪਚਵੰਜਾ ਅਰਜਨ ਤੇ ਚੇਂਜਰ ਮੈਟ, ਉਨੀ ਬੈਕ ਉਨੀ ਮੂਹਰ ਨੂੰ, ਖੁੱਲੇ ਪਲੇਟਫਾਰਮ ਦਾ। ਜਗਦੀਪ ਟਾਇਰਾਂ ਦੀ ਗੱਲ ਕਰੀਏ?
ਟਾਇਰ ਤਾਂ ਵੀਰੇ ਪਚਾਨਵੇਂ ਪੈਸੇ ਪਏ ਨੇ ਜੀ ਟਰੈਕਟਰ ਦੇ ਨਾਲ ਦੇ।
ਪਚਾਨਵੇਂ ਪੈਸੇ ਟਾਇਰ ਨਾਲ ਦੇ ਪਏ ਨੇ। ਮੈਨੂੰ ਲੱਗਾ ਚੱਲੀ ਥੋੜੇ ਘੰਟੇ ਹੋਣਾ ਤਾਂ, ਥੋੜੇ ਘੰਟੇ ਚੱਲਿਆ।
ਹਾਂ, ਇਹ ਥੋੜ੍ਹਾ ਹੀ ਚੱਲਿਆ ਹੋਇਆ ਜੀ ਇਹ।
ਦੇਖੋ ਬਾਈ ਪਰਚੀਆਂ ਪਰਚੀਆਂ ਜੀਆਂ ਅਜੇ ਲੱਗੀਆਂ ਪਈਆਂ ਨੇ ਤੇ ਮੂਹਰੇ ਸਲੇਟਾਂ ਲੱਗੀਆਂ ਹੋਈਆਂ ਨੇ, ਸਤਾਈ ਕਿਲੋ ਦੀ ਇੱਕ ਸਲੇਟ ਹੈ।
ਕਿੰਨਾ ਕੁ ਚੱਲਿਆ ਹੋਇਆ ਇਹ? ਸੱਤ ਕੁ ਸੌ। ਇਹ ਸੱਤ ਕੁ ਸੌ ਘੰਟਾ ਚੱਲਿਆ ਹੋਇਆ ਵੀਰੇ ਜਮਾਂ
ਸੱਤ ਸੌ ਘੰਟਾ ਚੱਲਿਆ ਹੋਇਆ ਤੇ ਕਾਪੀ ਕਾਗਜ਼ ਦਾ ਜਮਾ ਓਕੇ।
ਜਮਾ ਓਕੇ ਜੀ। ਇੱਕੀ ਮਾਡਲ ਆ ਇਹ, ਬਾਈ ਦੀ ਕਾਪੀ ਹੈ ਜੀ।
ਇੱਕੀ ਮਾਡਲ ਹੈ, ਬਾਈ ਦੀ ਕਾਪੀ ਹੈ।
ਹਾਂਜੀ, ਸੱਤ ਲੱਖ ਪਚਾਨਵੇਂ ਹਜ਼ਾਰ ਜੀ।
ਤੇ ਇਹਦਾ ਰੇਟ ਕਿੰਨਾ ਆ ਗਿਆ? ਸੱਤ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਕਨੋਪੀ ਵਗੈਰਾ ਲੱਗੀ ਹੋਈ ਹੈ, ਬਿਲਕੁਲ ਨਵਾਂ ਟਰੈਕਟਰ ਹੈ।
ਜਮਾ ਨਵਾਂ ਟਰੈਕਟਰ ਵੀਰੇ,
ਤੇ ਮੂਹਰੇ ਆ ਗਿਆ ਚੁਰੰਜਾ ਜ਼ੀਰੋ ਪੰਜ ਜੌਂਡੀਅਰ, ਤੇ ਇਹਦੇ ਬਾਰੇ ਦੱਸੀ ਬਾਈ।
ਵੀਰੇ ਜਮਾ ਨਵਾਂ ਹੀ ਟਰੈਕਟਰ ਤੁਹਾਡੇ ਸਾਹਮਣੇ ਹੀ ਖੜਾ। ਬਾਕੀ ਇਹਦੇ 'ਚ ਵੀ ਕਮੀ ਕੋਈ ਨਹੀਂ, ਰੰਗ ਪੇਂਟ ਦੀ ਗਾਰੰਟੀ ਹੈ ਜੀ ਸਾਰੇ ਟਰੈਕਟਰ ਦੀ।
ਠੀਕ ਹੈ ਜੀ। ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਬਾਈ, ਮੋਟੀਆਂ ਪਾਈਪਾਂ ਵਾਲੀ। ਟਾਇਰਾਂ ਦੀ ਗੱਲ ਕਰੀਏ, ਟਾਇਰ ਪਏ ਨੇ ਨੱਬੇ ਪਚਾਨਵੇਂ, ਨੱਬੇ ਪੈਸੇ ਟਾਇਰ ਪਏ ਨੇ ਬਾਈ ਚੌਕੜਾ।
ਟਾਇਰ ਨੱਬੇ ਪੈਸੇ, ਹਾਂ ਨੱਬੇ ਪੈਸੇ ਜੀ।
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਾਡਲ ਇਹ ਕਿੰਨੇ ਆ ਗਿਆ ਬਾਈ?
ਇੱਕੀ ਮਾਡਲ ਹੈ, ਇੱਕੀ ਮਾਡਲ ਜੀ, ਅੱਠ ਚਾਲੀ ਜੀ,
ਇੱਕੀ ਮਾਡਲ ਆ ਗਿਆ ਤੇ ਰੇਟ ਅੱਠ ਲੱਖ ਚਾਲੀ ਹਜ਼ਾਰ ਮਿੱਤਰੋ ਇਹ ਟਰੈਕਟਰ ਦੀ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜੂ, ਟੌਪ ਮਾਡਲ ਹੈ।
ਟੌਪ ਮਾਡਲ ਹੈ ਜੀ।
ਤੇ ਆਜੋ ਬਾਈ ਨਾਲ ਗੱਲ ਕਰਦੇ ਆ, ਆਜੋ ਕਰਾਂ ਬਾਈ ਜੀ। ਇਸ ਤੋਂ ਇਲਾਵਾ ਹੋਰ ਕਿੰਨੇ ਕੁ ਟਰੈਕਟਰ ਨੇ?
ਖੜੇ ਨੇ ਦੋ ਚਾਰ ਟਰੈਕਟਰ ਘਰੇ ਵੀ ਖੜੇ ਨੇ ਵਧੀਆ ਨਵੇਂ ਜੀ ਜਮਾ।
ਠੀਕ ਹੈ ਜੀ।
ਹਾਂ ਜੀ,
ਤੇ ਕਾਪੀ ਕਾਗਜ਼ਾਂ ਦੀ ਉਹਨਾਂ ਦੀ ਵੀ ਗਾਰੰਟੀ ਆ?
ਜਮਾ ਗਾਰੰਟੀ ਹੈ ਸਾਰੇ ਟਰੈਕਟਰਾਂ ਦੀ ਗਾਰੰਟੀ ਹੋਊ ਕਾਗਜ਼ਾਂ ਦੀ ਆਪਣੀ, ਕੋਈ ਕਮੀ ਨਹੀਂ ਹੋਊ ਟਰੈਕਟਰ 'ਚ ਵੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ, ਪਿੰਡ ਕਿਹੜਾ ਬਾਈ?
ਲੋਕੇਸ਼ਨ ਪਿੰਡ ਬੀਲਾ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਹਾਂਜੀ।
ਬੀਲਾ ਪਿੰਡ ਹੈ?
ਹਾਂਜੀ, ਬੀਲਾ ਪਿੰਡ ਹੈ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਘਰੇ ਵੀ ਖੜੇ ਹੁੰਦੇ ਆ ਬਾਈ?
ਹਾਂਜੀ, ਘਰੇ ਵੀ ਖੜੇ ਹੁੰਦੇ ਟਰੈਕਟਰ, ਜਦੋਂ ਮਰਜ਼ੀ ਆ ਸਕਦਾ ਬੰਦਾ ਕੰਟੈਕਟ ਕਰਕੇ।
ਕੰਟੈਕਟ ਕਰਕੇ ਜਦੋਂ ਮਰਜ਼ੀ ਆ ਸਕਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ?
ਪਚਾਨਵੇਂ ਜ਼ੀਰੋ ਦਸ ਜੀ, ਸਤੱਤਰ ਅੱਠ ਸੌ ਛਪੰਜਾ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਗਦੀਪ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਧੰਨਵਾਦ ਜੀ।
ਲਓ ਵੀ ਮਿੱਤਰੋ, ਬਾਈ ਨਾਲ ਤੁਸੀਂ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।